97 ਤੋਂ ਬਾਅਦ ਸਰਕਾਰ ਆਈ ਅਕਾਲੀ ਦਲ ਦੀ। ਉਸ ਸਰਕਾਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਮਤਲਬ ਜਿਹੜੇ ਹੈਗੇ ਆ ਫਿਰ ਸਟੂਡੈਂਟਸ ਦੇ ਵਿੱਚ ਆਪਣੀ ਪੈਠ ਬਣਾਉਣ ਦੇ ਲਈ ਇਹ ਆਪਣੀ ਸਟੂਡੈਂਟ ਜਿਹੜੀ ਹੈ ਜਥੇਬੰਦੀ ਬਣਾਈ ਜਿਨ੍ਹਾਂ ਨੇ ਪ੍ਰਧਾਨ ਥਾਪਣੇ ਸ਼ੁਰੂ ਕੀਤੇ।
ਸੋਈ,
ਫਿਰ ਇਹ ਹੁੰਦਾ ਸੀਗਾ ਵੀ ਯਾਰ ਜਿੰਨਾ ਮਰਜ਼ੀ ਚੱਕੋ ਪੈਸਾ ਆਪਣਾ, ਮਤਲਬ ਉੱਥੇ ਵਰਚਸਵ ਹੋਣਾ ਚਾਹੀਦਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਫਿਰ ਚੱਲਿਆ। ਹੁਣ ਮੈਨੂੰ ਐਂ ਦੱਸੋ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਦੋਂ ਦੀਆਂ ਸਰਕਾਰਾਂ ਚਲੇ ਗਈਆਂ, ਉਸ ਤੋਂ ਬਾਅਦ ਕਿੱਥੇ ਗਈ ਜਥੇਬੰਦੀ? ਸੁਖਬੀਰ ਬਾਦਲ ਬੜੀ ਇੱਕ ਸਿਆਣੀ ਪੋਲਿਟਿਕਸ ਕਰ ਰਿਹਾ ਸੀਗਾ। ਉਹ ਇਹੋ ਜਿਹੀ ਜਥੇਬੰਦੀ ਦੇਣੀ ਚਾਹੁੰਦਾ ਸੀਗਾ ਜਿਹੜੀ ਇਹ ਨਾ ਲੱਗੇ ਕਿ ਇਹ ਜਿਹੜੀ ਹੈ ਨਾ ਕੱਟੜਤਾ ਵਾਲੀ ਜਥੇਬੰਦੀ। ਫਿਰ ਜਿਹੜੇ ਮੁੰਡੇ ਕੋਈ ਥੋੜ੍ਹਾ ਜਿਹਾ ਮਸਲ ਪਾਵਰ ਰੱਖਦੇ ਸੀਗੇ ਆਪਣੀ, ਉਹਨਾਂ ਨੇ ਆਪਣਾ ਦੂਜੇ ਗਰੁੱਪ ਹੋ ਜਾਂਦਾ ਵੀ ਨਹੀਂ ਉਹ ਸਾਡਾ ਨਹੀਂ, ਉਹ ਸਾਡਾ ਹੋਊਗਾ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਮੁੰਡਿਆਂ ਨੂੰ ਵਿਚਾਰਿਆਂ ਨੂੰ, ਉਹ ਯਾਰ ਮੈਨੂੰ ਇੱਕ ਚੰਗੇ ਘਰਾਂ ਦੇ ਮੁੰਡੇ, ਕਈਆਂ ਦੀ 50-50 100-100 ਕਿੱਲੇ ਜ਼ਮੀਨ ਹੈ ਯਾਰ, ਉਹ ਮੁੰਡੇ ਕਿਤੇ ਕਿਤੇ ਪੈਸੇ ਵਾਸਤੇ ਥੋੜ੍ਹਾ ਤੇ ਉਹਨਾਂ ਨੂੰ ਜਦੋਂ ਲੱਗਿਆ ਵੀ ਹਾਂ ਵੀ ਗਲੋਰੀਫਾਈਂਗ ਕੋਈ ਚੀਜ਼ ਹੋ ਰਹੀ ਹੈਗੀ ਹੈ, ਤੇ ਫਿਰ ਉਹਨਾਂ ਨੂੰ ਉਹ ਵਿਚਾਰੇ ਜਿਹੜੇ ਹੈਗੇ ਨੇ ਉਹਨਾਂ ਨੂੰ ਮਤਲਬ ਲੜਾਈਆਂ ਝਗੜਿਆਂ ਤੋਂ ਬਾਅਦ ਹੋਰ ਪਾਸੇ ਨੂੰ ਤੁਰ ਪਏ। ਨਹੀਂ ਕਿਸੇ ਨੇ Counselling ਕੀਤੀ।